ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਣਾ ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਆਪਣੇ ਪਿੰਡ ਦੇ ਵਿੱਚ ਨਾ ਆਪਣਾ ਇੱਕ ਭਰਾ ਸੁਖਨ ਦੇਵਾ, ਉਹਨੂੰ ਵੀ ਸ਼ੌਂਕ ਸੀਗਾ ਕਿ ਆਪਾਂ ਇੱਕ ਮਸ਼ੀਨ ਇਹੋ ਜਿਹੀ ਤਿਆਰ ਕਰੀਏ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ। ਪਿੰਡ 'ਚ ਨਗਰ ਕੀਰਤਨ ਹੁੰਦਾ ਜਾਂ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਤਾਂ ਆਪਾਂ ਉੱਥੇ ਫੁੱਲਾਂ ਦੀ ਵਰਖਾ ਕਰ ਸਕੀਏ ਗੁਰੂ ਸਾਹਿਬ ਦੇ ਸਤਿਕਾਰ ਵਜੋਂ, ਹੈ ਨਾ। ਪਹਿਲਾਂ ਇੱਕ ਪਿੰਡ ਸੀਗਾ, ਦੌਧਰ ਦੇ ਮੁੰਡੇ ਸੀਗੇ, ਉਹਨਾਂ ਨੇ ਬਣਾਇਆ ਸੀਗਾ ਅਤੇ ਉਹਨੂੰ ਵੇਖ ਕੇ ਵੀਡੀਓ ਕਾਫੀ ਵਾਇਰਲ ਹੋਈ ਸੀ, ਹੋਰ ਵੀ ਪਿੰਡਾਂ ਦੇ ਵਿੱਚ ਲੋਕਾਂ ਨੇ ਬਣਾਇਆ ਅਤੇ ਸੁਖਨ ਨੇ ਵੀ ਸੋਚਿਆ ਆਪਾਂ ਵੀ ਬਣਾਈਏ। ਆਪਾਂ ਖੜ੍ਹੇ ਪੈਰ ਆਹ ਮੋਗੇ ਤੋਂ ਪੱਖਾ ਲਿਆਂਦਾ, ਪੱਖਾ ਲਿਆ ਕੇ ਤਿਆਰ ਕੀਤਾ। ਆਹ ਦੇਖੋ, ਬਣ ਕੇ ਤਿਆਰ ਹੋ ਗਿਆ ਪ੍ਰੋਜੈਕਟ, ਹੈ ਨਾ। ਰੰਗ ਵਗੈਰਾ ਰਹਿ ਗਿਆ ਕਿਉਂਕਿ ਖੜ੍ਹੇ ਪੈਰ ਦੋ ਦਿਨਾਂ ਦੇ ਵਿੱਚ ਤਿਆਰ ਕੀਤਾ। ਪਿੰਡ ਦੇ ਵਿੱਚ ਨਗਰ ਕੀਰਤਨ ਸੀਗਾ ਆਪਣੇ ਪਿੰਡ ਰਾਈਆਂ ਵਾਲਾ ਕਲਾਂ ਦੇ ਵਿੱਚ, ਫਰੀਦਕੋਟ। ਫਿਰ ਪੱਤੀਆਂ ਦਾ ਜਿਹੜਾ ਸੀਗਾ ਅਰੇਂਜਮੈਂਟ ਕਰਨਾ ਬਹੁਤ ਔਖਾ ਹੋ ਗਿਆ ਸੀ। ਫਿਰ ਖੜ੍ਹੇ ਪੈਰ ਜਿਹੜੇ ਨਾਲ ਦੇ ਭਰਾ ਸੀ, ਅਸੀਂ ਚਾਰ ਪੰਜ ਜਾਣੇ ਖੜ੍ਹੇ ਪੈਰ ਮਿਹਨਤ ਕੀਤੀ। ਬਾਜ਼ਾਰ ਦੇ ਵਿੱਚ ਦੁਕਾਨਾਂ 'ਤੇ ਜਾ ਕੇ ਵੱਖੋ ਵੱਖਰੀਆਂ ਦੁਕਾਨਾਂ 'ਤੇ ਸੰਪਰਕ ਕੀਤਾ, ਫਿਰ ਆ ਪੱਤੀਆਂ ਲਈਆਂ। ਪੱਤੀਆਂ ਦੀ ਫਿਰ ਜਿਹੜੀ ਕਟਾਈ ਆ, ਸਭ ਤੋਂ ਮੇਨ ਚੀਜ਼ ਪੱਤੀਆਂ ਮਿਲ ਜਾਂਦੀਆਂ, ਪੱਤੀਆਂ ਦੀ ਜਿਹੜੀ ਕਟਾਈ ਆ ਉਹ ਬਹੁਤ ਔਖੀ ਆ, ਉਹਨੂੰ ਕੋਈ ਹੱਥ ਨਹੀਂ ਪਾਉਂਦਾ। ਫਿਰ ਇੱਕ ਭਰਾ ਸੀਗਾ ਜਿੱਥੋਂ ਲਿਆ, ਉਹਨੇ ਚਲੋ ਕਿਰਪਾ ਕੀਤੀ, ਉਹਦੇ ਸਹਿਯੋਗ ਦੇ ਨਾਲ ਪੱਤੀਆਂ ਦੀ ਕਟਿੰਗ ਕੀਤੀ। ਆ ਦੇਖੋ ਕਿੰਨੇ ਸੋਹਣੇ ਜਦੋਂ ਤਾਂ ਜਾਂਦੇ ਆ ਅਸਮਾਨ ਦੇ ਵਿੱਚ ਰੰਗ ਬਰੰਗੀਆਂ ਪੱਤੀਆਂ ਖਿੱਲਰਦੀਆਂ, ਫੁੱਲ ਖਿੱਲਰਦੇ ਆ ਅਤੇ ਕਿੰਨਾ ਸੋਹਣਾ ਲੱਗਦਾ, ਹੈ ਨਾ। ਸਾਰੇ ਪਿੰਡ ਦੀ ਸੰਗਤ ਨੇ ਜਿਹੜਾ ਇਹ ਉਪਰਾਲਾ ਮੁੰਡਿਆਂ ਨੇ ਕੀਤਾ, ਸਾਡੇ ਭਰਾਵਾਂ ਨੇ ਇਹਨੂੰ ਸਲਾਹਿਆ। ਦੋਸਤੋ, ਮੈਂ ਕਹਿੰਦਾ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਇਹੋ ਜਿਹੀ ਇੱਕ ਚੀਜ਼ ਜ਼ਰੂਰ ਬਣਾਓ, ਠੀਕ ਹੈ, ਕਿਉਂਕਿ ਆਪਾਂ ਸਾਲ ਬਾਅਦ ਜਾਂ ਛੇਆਂ ਮਹੀਨਿਆਂ ਬਾਅਦ ਨਗਰ ਕੀਰਤਨ ਕਰਦੇ ਹਾਂ, ਪਿੰਡ ਦੀ ਪਰਿਕਰਮਾ ਕਰਦੇ ਹਾਂ, ਹੈ ਨਾ, ਗੁਰੂ ਸਾਹਿਬ ਦੇ ਨਾਲ ਆਪਾਂ, ਤਾਂ ਉਦੋਂ ਇਹ ਜਿਹੜੀ ਚੀਜ਼ ਆ ਬਹੁਤ ਵਧੀਆ ਲੱਗਦੀ ਆ। ਦੇਖੋ ਕਿੱਦਾਂ ਅਸਮਾਨ 'ਚ ਉੱਡਦੀਆਂ, ਕਿਉਂਕਿ ਇੱਥੇ ਹਜੇ ਥੋੜ੍ਹਾ ਪ੍ਰੈਸ਼ਰ ਘੱਟ ਸੀਗਾ, ਜਦੋਂ ਪ੍ਰੈਸ਼ਰ ਫੁੱਲ ਕਰਦੇ ਹਾਂ ਹਵਾ ਦੇ ਵਹਾਅ ਦੇ ਨਾਲ ਬਹੁਤ ਸੋਹਣੀਆਂ ਲੱਗਦੀਆਂ ਰੰਗ ਬਰੰਗੀਆਂ। ਇੱਕ ਵੱਖਰੀ ਜਿਹੀ ਚੀਜ਼ ਸੀ ਇਹ, ਵੱਖਰੀ ਜਿਹੀ ਇੱਕ ਲੁੱਕ ਸੀ ਇਹ ਚੀਜ਼ ਦੀ, ਹੈ ਨਾ। ਬਹੁਤ ਲੋਕਾਂ ਨੇ, ਸਾਰੀ ਸੰਗਤ ਨੇ ਸਲਾਹਿਆ ਜਿਹੜਾ ਇਹ ਆਪਣਾ ਕੰਮ ਸੀਗਾ, ਕਾਰਜ ਸੀਗਾ, ਮੁੰਡਿਆਂ ਦੀ ਮਿਹਨਤ ਦੇ ਨਾਲ ਹੀ ਸੀਗਾ ਸਾਰਾ ਕੁਛ ਇਹ, ਅਤੇ ਬਹੁਤ ਵਧੀਆ ਲੱਗਿਆ। ਅਤੇ ਪਹਿਲੀ ਵਾਰੀ ਇਹ ਚੀਜ਼ ਕੀਤੀ ਆ ਪਿੰਡ 'ਚ। ਆਹ ਦੇਖੋ ਕਿਵੇਂ ਸਾਰੀ ਧਰਤੀ ਰੰਗ ਬਰੰਗੀ ਹੋਈ ਪਈ ਆ। ਇਹ ਮੁੰਡਾ ਆਪਣੇ ਪਿੰਡ ਆ, ਇਹਦਾ ਨਾਂ ਹੈਗਾ ਸੁਖਨ ਦੇਵਾ, ਰਾਈਆਂ ਵਾਲਾ ਕਲਾਂ ਪਿੰਡ ਆ, ਮੇਨ ਅੱਡੇ 'ਤੇ ਦੁਕਾਨ ਆ ਬਾਈ ਦੀ, ਮਿਸਤਰੀਆਂ ਦਾ ਮੁੰਡਾ ਇਹ, ਅਤੇ ਮੁੰਡੇ ਦਾ ਦਿਮਾਗ ਬਹੁਤ ਆ, ਇਹੀ ਕੰਮ ਕਰਦਾ ਦੋਸਤੋ। ਅਤੇ ਇਹ ਵੀਡੀਓ ਆਪਾਂ YouTube 'ਤੇ, Facebook 'ਤੇ ਸ਼ੇਅਰ ਕਰਤੀ ਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਦੇਖੋ ਧਾਰਮਿਕ ਉਪਰਾਲੇ ਆ, ਇਹਨੂੰ ਨਾ ਤੁਹਾਡੇ ਹੌਸਲੇ ਦੀ ਲੋੜ ਹੁੰਦੀ ਆ। ਜੇ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਾਂਗੇ, ਉਹ ਮੁੰਡੇ ਦਾ ਵੀ ਹੌਸਲਾ ਵੱਧਦਾ, ਨਗਰ ਦਾ ਵੀ ਹੌਸਲਾ ਵੱਧਦਾ, ਹੈ ਨਾ। ਅਗਾਂਹ ਹੋਰ ਵੀ ਕਈ ਭਰਾ ਇਸ ਚੀਜ਼ ਨਾਲ ਜੁੜਦੇ ਆ, ਕੁਝ ਸਿੱਖਣ ਨੂੰ ਮਿਲਦਾ। ਜੇ ਕੋਈ ਉੱਨੀ ਇੱਕੀ ਵਿੱਚ ਹੈਗੀ ਆ, ਤੁਹਾਨੂੰ ਲੱਗਦਾ ਕੋਈ ਉੱਨੀ ਇੱਕੀ ਹੈਗੀ ਆ, ਤਾਂ ਉਹਨੂੰ ਤੁਸੀਂ ਜ਼ਰੂਰ ਦੱਸੋ ਵੀ ਇੱਥੇ ਉੱਨੀ ਇੱਕੀ ਹੈਗੀ ਆ, ਤਾਂ ਜੋ ਜਿਹੜੀ ਆਪਣੀ ਉੱਨੀ ਇੱਕੀ ਆ ਉਹਨੂੰ ਆਪਾਂ ਦੂਰ ਕਰ ਸਕੀਏ, ਜੇ ਕੋਈ ਕਮੀ ਰਹਿ ਗਈ ਉਹਨੂੰ ਆਪਾਂ ਦੂਰ ਕਰ ਸਕੀਏ ਦੋਸਤੋ, ਹੈ ਨਾ। ਦੱਸਿਆ ਕਰੋ ਇਹ ਚੀਜ਼ਾਂ, ਕਮੈਂਟ ਕਰਕੇ ਜ਼ਰੂਰ ਹਾਜ਼ਰੀ ਲਵਾਓ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਜੇ ਕੋਈ ਉੱਨੀ ਇੱਕੀ ਹੈ। ਜੇ ਵਧੀਆ ਉਪਰਾਲਾ ਤਾਂ ਵੀ ਕਮੈਂਟ ਕਰਕੇ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਭਰਾ ਦਾ ਹੌਸਲਾ ਵਧਾਓ। ਜੇ ਤੁਸੀਂ ਕਿਰਾਏ 'ਤੇ ਲੈ ਕੇ ਜਾਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ।
ਸਾਡਾ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, ਠੀਕ ਹੈ ਜੀ, ਤੇ ਸੰਪਰਕ ਕਰ ਸਕਦੇ ਹਾਂ। ਜੇ ਕਿਰਾਏ 'ਤੇ ਵੀ ਲੈ ਕੇ ਨਾ ਦੇ ਦਾਂਗੇ। ਜੇ ਬਣਾਉਣਾ ਤਾਂ ਬਾਈ ਦਾ ਨੰਬਰ ਵੀ ਅਸੀਂ ਮੈਂਸ਼ਨ ਕਰਾਂਗੇ ਸੁਖਨ ਦਾ ਥੱਲੇ, ਤਾਂ ਤੁਸੀਂ ਉਹਦੇ ਨਾਲ ਸੰਪਰਕ ਕਰਕੇ ਬਣਾ ਸਕਦੇ ਆ ਜਿਹੜੀ ਇਹ ਮਸ਼ੀਨ ਬਣਾਈ ਆ ਦੋਸਤੋ, ਠੀਕ ਹੈ ਜੀ। ਤੇ ਦੋਸਤੋ, ਜੇਕਰ ਸਾਡੇ ਉਪਰਾਲੇ ਹਨਾ, ਸਾਡਾ ਕੰਮ ਵਧੀਆ ਲੱਗਿਆ, ਗੁਰੂ ਸਾਹਿਬ ਦੇ ਸਤਿਕਾਰ ਵਜੋਂ ਕੀਤੀ ਸੇਵਾ ਵਧੀਆ ਲੱਗਦੀ ਆ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।